ਇਹ ਰੈਲੀ ਨਹੀਂ ਹੈਗੀ, ਰੋਡ ਸ਼ੋਅ ਹੈ। ਸੈਂਟਰ 'ਚ ਵੋਟ ਇੰਡੀਆ ਅਲਾਈਅੰਸ ਨੂੰ ਜਾਣੀ ਹੈ। ਮੋਦੀ ਸਰਕਾਰ ਆਪਾਂ ਬਦਲਣੀ ਹੈ, ਜੋ ਇੱਕ ਡੈਮੋਕ੍ਰੇਸੀ ਉੱਤੇ ਬਹੁਤ ਵੱਡਾ ਖਤਰਾ ਹੈ। ਮੈਨੂੰ ਬਹੁਤ ਖੁਸ਼ੀ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਵੀ ਖਰੜ 'ਚ ਤੁਹਾਡੇ ਫੈਨ ਨੇ, ਇੱਕ ਵਾਰੀ ਆ ਜਾਓ, ਲੋਕ ਤੁਹਾਡੇ ਤੋਂ ਬਹੁਤ ਖੁਸ਼ ਨੇ, ਪੂਰਾ ਚੱਕਾ ਜਾਮ ਕਰਵਾ ਦੇਵਾਂਗੇ ਸ਼ਹਿਰ ਦਾ।
ਖਰੜ ਦੇ ਵਿੱਚ ਮੌਜੂਦ ਆ, ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਕੰਪੇਨਿੰਗ ਕੀਤੀ ਜਾ ਰਹੀ ਹੈ। ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਵੀ ਦਿਖਾਇਆ ਜਾਵੇ ਵੀ ਕਿੱਡਾ ਕੁ ਵੱਡਾ ਚਾਰੇ ਪਾਸੇ ਜਿਹੜਾ ਹਜੂਮ ਹੈ, ਲੋਕਾਂ ਦਾ ਇਕੱਠ ਹੈ, ਠਾਠਾਂ ਮਾਰਦਾ ਇਕੱਠ ਮਾਲਵਿੰਦਰ ਸਿੰਘ ਕੰਗ ਦੇ ਹੱਕ ਦੇ ਵਿੱਚ। ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਸਾਡੇ ਨਾਲ ਗੱਲਬਾਤ ਕਰਾਂਗੇ। ਮੈਮ, ਕਿਵੇਂ ਦੇਖਦੇ ਹੋ ਇੰਨਾ ਵੱਡਾ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਨਜ਼ਰ ਆ ਰਿਹਾ?
ਦੇਖੋ ਜੀ, ਮੈਨੂੰ ਬਹੁਤ ਖੁਸ਼ੀ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਵੀ ਖਰੜ 'ਚ ਤੁਹਾਡੇ ਫੈਨ ਨੇ, ਇੱਕ ਵਾਰੀ ਆ ਜਾਓ, ਲੋਕ ਤੁਹਾਡੇ ਤੋਂ ਬਹੁਤ ਖੁਸ਼ ਨੇ, ਪੂਰਾ ਚੱਕਾ ਜਾਮ ਕਰਵਾ ਦੇਵਾਂਗੇ ਸ਼ਹਿਰ ਦਾ। ਤੇ ਇਹ ਰੈਲੀ ਨਹੀਂ ਹੈਗੀ, ਰੋਡ ਸ਼ੋਅ ਹੈ। ਸੋ ਖਰੜ ਦੇ ਲੋਕਾਂ ਨੇ ਅੱਜ ਜੋ ਮੁੱਖ ਮੰਤਰੀ ਸਾਹਿਬ ਦਾ ਮਾਣ ਵਧਾਇਆ, ਮੈਂ ਪੂਰੇ ਖਰੜ ਦਾ ਧੰਨਵਾਦ ਕਰਦੀ ਹਾਂ।
ਮਾਜਰਾ ਸਾਹਿਬ ਕਹਿੰਦੇ ਨੇ ਵੀ ਮਾਲਵਿੰਦਰ ਕੰਗ ਸਾਹਿਬ ਕਿਤੋਂ ਹੋਰੋਂ ਆਏ ਹੈ, ਵੀ ਵੀ ਉਹਨਾਂ ਦਾ ਉਹ ਆਪਣੇ ਇੱਥੇ ਹਲਕੇ ਦੇ ਰਹਿਣ ਵਾਲੇ ਨਹੀਂ ਹੈਗੇ, ਬਾਹਰੋਂ ਆ ਕੇ ਟਿਕਟ ਲਈ ਹੈ।
ਦੇਖੋ, ਸਾਰੀ ਉਮਰ ਤੇ ਇਹਨਾਂ ਨੇ ਯੂਨੀਵਰਸਿਟੀ 'ਚ ਕੱਢੀ ਹੈ, ਤਿੰਨ ਵਾਰੀ ਯੂਨੀਵਰਸਿਟੀ ਦੇ ਪ੍ਰਧਾਨ ਪ੍ਰਧਾਨ ਰਹੇ ਨੇ ਤੇ ਇੱਥੇ ਹੀ ਕੰਮ ਕਰਦੇ ਨੇ। ਕਿੰਨੇ ਸਾਲਾਂ ਦੇ ਪਾਰਟੀ ਸੇਵਾਵਾਂ ਨਿਭਾ ਰਹੇ ਨੇ, ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਨੌਜਵਾਨ ਲੀਡਰ ਨੇ। ਤੇ ਖਰੜ ਦੇ ਲੋਕ ਬਹੁਤ ਟਾਈਮ ਦੇ ਖਰੜ ਦੇ ਪਿੰਡਾਂ 'ਚ ਵਿਚਰਦੇ ਰਹਿੰਦੇ ਆ, ਪੂਰੀ ਲੋਕ ਸਭਾ 'ਚ ਲੋਕ ਇਹਨਾਂ ਨੂੰ ਪਸੰਦ ਕਰਦੇ।
ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਨਜ਼ਰ ਆਉਂਦਾ ਹੈ, ਉਹ ਕਿਉਂ ਨਿਰਾਸ਼ਾ ਕਿਉਂ ਆ ਰਹੀ ਹੈ?
ਨਹੀਂ, ਮੈਨੂੰ ਤਾਂ ਇਸ ਗੱਲ ਤੇ ਕੋਈ ਧਿਆਨ ਨਹੀਂ ਵੀ ਇਦਾਂ ਦਾ ਕਿਸਾਨ ਨਾਲ ਨੇ ਜੀ, ਕਿਸਾਨ ਪੱਖੀ ਸਰਕਾਰ ਹੈ। ਮੁੱਖ ਮੰਤਰੀ ਸਾਹਿਬ ਨੇ ਹਮੇਸ਼ਾ ਬੈਠ ਕੇ ਗੱਲਬਾਤ ਕੀਤੀ ਹੈ ਤੇ ਕਿਤੇ ਨੁਕਸਾਨ ਹੁੰਦਾ ਸਮੇਂ ਸਿਰ ਮੁਆਵਜ਼ਾ ਦਿੱਤਾ।
ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਲੋਕ ਸਭਾ 'ਚ ਜਾਂਦੇ ਹੋ, ਕੀ ਲੱਗਦਾ ਜਿਹੜਾ ਪੈਸਾ ਕੇਂਦਰ ਵੱਲੋਂ ਰੋਕਿਆ ਜਾਂਦਾ ਉਹ ਲੈ ਸਕਾਂਗੇ?
ਬਿਲਕੁਲ ਜੀ, ਜਦੋਂ ਜਿਹਦੀ ਸਰਕਾਰ ਹੈ ਉਹਦੇ ਐਮਪੀ ਹੋਣਗੇ ਤੇ ਉਹਨਾਂ ਨੇ ਤਾਂ ਆਪਣੇ ਪੰਜਾਬ ਦੀ ਗੱਲ ਕਰਨੀ ਹੈ। ਨਾਲੇ ਸੈਂਟਰ 'ਚ ਵੋਟ ਇੰਡੀਆ ਅਲਾਈਅੰਸ ਨੂੰ ਜਾਣੀ ਹੈ। ਮੋਦੀ ਸਰਕਾਰ ਆਪਾਂ ਬਦਲਣੀ ਹੈ, ਜੋ ਇੱਕ ਡੈਮੋਕ੍ਰੇਸੀ ਉੱਤੇ ਬਹੁਤ ਵੱਡਾ ਖਤਰਾ ਹੈ। ਸੋ ਲੋਕ ਸਮਝਦਾਰ ਨੇ, ਪੰਜਾਬ ਦੇ ਸਿਆਣੇ ਨੇ। ਨਾਲੇ ਮੌਜੂਦਾ ਸਰਕਾਰ ਨੂੰ ਵੋਟ, ਉੱਪਰ ਇੰਡੀਆ ਅਲਾਈਅੰਸ ਨੂੰ ਵੋਟ।
ਕੇਜਰੀਵਾਲ ਸਾਹਿਬ ਜੇਲ੍ਹ 'ਚ ਨੇ, ਕਿਤੇ ਨਾ ਕਿਤੇ ਮਿਸ ਕਰਦੇ ਹੋ ਕੇਜਰੀਵਾਲ ਸਾਹਿਬ ਕੰਪੇਨਿੰਗ 'ਚ ਨਾ ਹੋਣ ਕਰਕੇ ਕੰਪੇਨਿੰਗ ਨੂੰ ਕੋਈ ਮਤਲਬ ਪ੍ਰਭਾਵ ਪੈਂਦਾ?
ਦੇਖੋ, ਬੀਜੇਪੀ ਨੇ ਕੋਸ਼ਿਸ਼ ਇਹੀ ਕੀਤੀ ਸੀ ਵੀ ਕੰਪੇਨਿੰਗ ਨੂੰ ਫਰਕ ਪਊਗਾ, ਪਰ ਲੋਕਾਂ 'ਚ ਰੋਸ ਬਹੁਤ ਹੈ। ਉਹਨਾਂ ਨੂੰ ਜ਼ਿਆਦਾ ਜੇਲ੍ਹ ਅੰਦਰ ਜਿਹੜਾ ਕੇਜਰੀਵਾਲ ਹੈ ਉਹ ਜ਼ਿਆਦਾ ਨੁਕਸਾਨਦਾਇਕ ਹੈ।
ਬਿਲਕੁਲ, ਅਨਮੋਲ ਗਗਨ ਮਾਨ ਸੀਗੇ ਕੈਬਨਿਟ ਮੰਤਰੀ ਪੰਜਾਬ ਸਾਡੇ ਨਾਲ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਸੋ ਬਿਲਕੁਲ ਲੋਕਾਂ ਦਾ ਵੱਡੇ ਪੱਧਰ ਤੇ ਜਿਹੜਾ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਨੂੰ ਹੁੰਗਾਰਾ ਦਿੱਤਾ ਜਾ ਰਿਹਾ ਆ, ਵੱਡਾ ਇਕੱਠ ਜਿਹੜਾ ਨਜ਼ਰ ਆ ਰਿਹਾ ਖਰੜ ਦੇ ਵਿੱਚ। ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜਿਹੜੇ ਕਿ ਇਸੇ ਹਲਕੇ ਤੋਂ ਐਮਐਲਏ ਬਣੇ ਸੀਗੇ, ਉਸ ਤੋਂ ਬਾਅਦ ਜਿਹੜਾ ਕਿ ਕੈਬਨਿਟ ਮੰਤਰੀ ਸਰਕਾਰ ਵੱਲੋਂ ਬਣਾਇਆ ਗਿਆ ਸੀ। ਇੱਥੇ ਦੇ ਲੋਕਾਂ ਵੱਲੋਂ ਪਹਿਲਾਂ ਅਨਮੋਲ ਗਗਨ ਮਾਨ ਨੂੰ ਜਿਤਾਇਆ ਗਿਆ ਸੀ, ਐਮਐਲਏ ਦੀ ਪਦ ਦਵਾਇਆ ਗਿਆ ਸੀ, ਐਮਐਲਏ ਬਣਾਇਆ ਗਿਆ ਸੀਗਾ ਵੋਟਾਂ ਪਾ ਕੇ ਜਿਤਾ ਕੇ। ਉਸ ਤੋਂ ਬਾਅਦ ਕੈਬਨਿਟ ਮੰਤਰੀ ਬਣੇ ਨੇ। ਅੱਜ ਮਾਲਵਿੰਦਰ ਸਿੰਘ ਕੰਗ ਦੇ ਹੱਕ ਦੇ ਵਿੱਚ ਅ, ਜਿਹੜੇ ਕਿ ਇੱਥੇ ਕੰਪੇਨਿੰਗ ਕਰਨ ਆਏ ਨੇ। ਵੱਡਾ ਇਕੱਠ ਹੋ ਰਿਹਾ, ਸੀਐਮ ਭਗਵੰਤ ਮਾਨ ਪਹੁੰਚਣ ਵਾਲੇ ਨੇ। ਸੋ ਜੁੜੇ ਰਹੋ summer News ਦੇ ਨਾਲ। ਲੋਕ ਸਭਾ ਅ, ਸੀਟਾਂ ਨੂੰ ਲੈ ਕੇ, ਲੋਕ ਸਭਾ ਚੋਣਾਂ ਨੂੰ ਲੈ ਕੇ ਕੱਲੀ ਕੱਲੀ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮਕਾੜੂ, The Summer News, ਖਰੜ।